ਚੱਲ ਰੋਕੀ ਰੋਕੀ ਬਾਬਾ, ਮੈਂ ਜਾਣਾ ਇੱਧਰ।
ਕੀ ਗੱਲ ਆ? ਆਈ ਤਾਂ ਇੱਧਰ ਹੀ ਜਾਣਾ ਤੂੰ।
ਉਹ ਮੈਨੂੰ ਕੰਮ ਆ, ਮੈਂ ਤਾਂ ਭੁੱਲ ਗਿਆ ਸੀ, ਇੱਧਰ ਜਾਣਾ।
ਭੁੱਲ ਕੇ ਕਿਵੇਂ?
ਚੱਲ ਕੋਈ ਨੀ, ਕਿਹੜੇ ਪਿੰਡ ਜਾਣਾ ਤੂੰ?
ਮੈਂ ਤਾਂ ਭਰਾ ਜਾਣਾ।
ਮਰਾ ਜਾਣਾ। ਚੱਲ ਮੈਂ ਪੂਲੀ ਜਾਣਾ।
ਹਾਂ, ਅੱਛਾ।
ਹੋਰ ਕੀ। ਹੈਲੋ, ਇਹ ਸਾਧਨ ਤਾਂ ਮਿਲ ਗਿਆ ਅੱਜ ਮੂਹਰੇ ਯਾਰ। ਹਾਂ ਬਾਬਾ, ਬਾਬਾ ਬਾਬਾ ਮਾੜਾ ਇੱਕ ਮਿੰਟ ਰੁਕ, ਇੱਕ ਇੱਕ ਮਿੰਟ, ਇੱਕ ਮਿੰਟ ਮਾੜਾ ਪਿਸ਼ਾਬ ਕਰ ਲਾ ਚੰਗਾ।
ਓਏ ਮੈਨੂੰ ਕਾਹਲੀ ਐ,
ਇੱਕ ਮਿੰਟ, ਇੱਕ ਮਿੰਟ ਹੀ ਬਾਬਾ, ਮਾੜਾ ਇੱਕ ਮਿੰਟ ਹੀ ਆ, ਇੱਕ ਮਿੰਟ ਰੁਕ।
ਉਹ ਕਾਹਲੀ ਐ ਮੈਨੂੰ।
ਉਹਦਾ ਮਿਲ ਗਿਆ, ਠੀਕ ਹੈ। ਤੇ ਤੂੰ ਗੱਲ ਕਰ, ਛੇਤੀ ਆ ਹੁਣ, ਠੀਕ ਹੈ। ਉਹ ਕਾਲ ਕਰੀ ਜਾਂਦਾ, ਬੰਦਾ ਵੀ ਮੋਟਾ।
ਆ ਜਾ, ਮੈਂ ਇੱਥੇ ਹੀ ਖੜਾ, ਮਾਰਤੀ ਖੜਾ ਮੈਂ। ਆਹੋ, ਆ ਕਾਲਾ ਜਿਹਾ ਮੋਟਰਸਾਈਕਲ ਹੀ ਆ, ਉਹ ਪਿਆਜੀ ਜੇ ਪਰਨੇ ਵਾਲਾ ਬੁੜਾ ਜਿਹਾ। ਆਹੋ ਆਹੋ, ਆ ਜਾ, ਦੇਖ ਲਿਆ ਤੁਹਾਨੂੰ ਮੈਂ। ਠੀਕ ਹੈ, ਠੀਕ ਹੈ।
ਬਾਬਾ ਚੱਲ ਤੂੰ ਤੋਰ ਲਾਉਣਾ ਪੈਣਾ ਮੈਨੂੰ, ਕਾਲ ਆ। ਭਰਾ ਨਹੀਂ ਜਾਣਾ ਬਾਬਾ?
ਹਾਂ,
ਹਾਂ, ਨੇੜੇ ਪੂ ਐ ਜਾ ਫਿਰ ਇੱਧਰ ਦੀ ਚੰਗਾ। ਹਾਂ ਸੜਕਾਂ ਐ ਕਰ ਮੌਤੂ ਚੱਲ ਜਾ ਉਹ ਤੂੰ।
ਉਹ ਗੱਲ ਕੀ ਐ?
ਉਹ ਗੱਲ ਦੱਸਦਾ ਆ ਤੈਨੂੰ, ਫੋਨ
ਉਹ ਤੂੰ ਦੇ ਦੇ ਯਾਰ,
ਉਹ ਤੂੰ ਚੰਗਾ ਬੰਦਾ ਯਾਰ,
ਫੜਾ, ਗੱਲਾਂ ਮਾਰਦਾ।
ਉਹ ਚੰਗਾ ਕਾਹਦਾ ਚੜਾਉਣ ਚੜਾਉਣ ਦਾ ਤਾਂ ਕੀ ਆ, ਦੇਖ ਯਾਰ ਇਹ ਚ ਕੀ ਆ।
ਤੈਨੂੰ ਬੜਾ ਚੜਾ ਕੇ ਲੈਂਦਾ ਮੈਂ। ਹੂੰ ਪਰੇ ਹੋ ਜਾ, ਪਰੇ
ਕੱਢ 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 ਸਾਰਾ ਕੁਝ
ਪਰੇ ਹੋ, ਪਰੇ।
ਉਹ ਬੁਰਸ਼ ਵੀ ਕੰਮ ਆ ਜੂ ਓਏ।
ਬਥੇਰਾ ਇਹ ਸਾਰਾ ਕੁਝ ਕਰਦਾ, ਕੀ ਪਤਾ ਕੀ ਲਈ ਫਿਰਦਾ।
ਆ ਕੀ ਲਫਾਫੇ 'ਚ?
ਤੂੰ ਕੱਢ ਯਾਰ, ਉਦੋਂ ਨੂੰ ਕੋਈ ਆ ਜੂ।
ਉਹ
ਤੂੰ ਚਾਬੀ ਫੜਾ ਯਾਰ, ਮਰੀ ਇਹਨੂੰ।
ਚਾਬੀ।
ਕਿਤੇ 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 ਕਿਤੇ
ਫੜ ਹੋਰ ਵੀ ਕੱਢ ਬਾਬਾ, ਭੜਕਾ ਦੇ।
ਬਟੂਆ ਲੈ, ਬਟੂਆ ਕੇ ਮੈਂ ਖੜ ਜਾ ਯਾਰ।
ਥੱਲੇ ਉਤਰ ਤੂੰ ਯਾਰ,
ਫੜ ਯਾਰ ਤੂੰ ਕੀ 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 ਕਰ ਦੂ ਇਹ?
ਥੱਲੇ ਉਤਰ, ਛੱਡ ਛੱਡ।
ਹਟ ਜਾ, ਕੀ ਕਰ ਦੇਗਾ ਤੂੰ? ਦੇ ਬੜਕਾ, ਫੜ ਫੜ ਜਾ ਆ, ਬੜਕਾ ਕੱਢ ਇਹਦਾ, ਬੜਕਾ ਕੱਢ ਕੱਢ ਕੱਢ।
ਹਾਂ, ਤਿੰਨ ਮਾਰਾਂਗੇ ਅਸੀਂ। ਹਾਂ, ਬੜਾ ਨਾ ਪਰੇ ਕਰ ਹੱਥ।
ਹੱਥ ਬਾਹ ਬਾਂਹ ਤੋੜ ਦਾਂਗਾ। ਛੱਡ
ਭੈਣ ਦਾ ਖਾ
ਕੱਢ ਲੈ।
ਛੱਡ ਲੈ
ਹਾਂ, ਤੇ ਮੋਟਰਸਾਈਕਲ ਹੈ ਜੀ ਮੋਟਰ।
ਨਾ, ਚੱਲ ਜਾ, ਤੁਰ ਕੇ ਜਾ,
ਹਾਂ,
ਤੁਰ ਕੇ ਕਿਵੇਂ? ਮੈਨੂੰ ਮੋਟਰਸਾਈਕਲ ਤੇ ਲੈ ਜਾਂਦੇ
ਤੁਰ ਕੇ ਕਿਵੇਂ?
ਬਾਜਾ।
ਹੋ।
ਹਾਂ,
ਉਹ ਮੋਟਰਸਾਈਕਲ ਭੈਣ
ਕਿਹੜਾ ਮੋਟਰ ਆਇਆ, ਤੂੰ ਜਾ।
ਚਾਬੀ ਤੇਰੇ ਕੋਲ ਆ?
ਹਾਂ
ਦੇ ਖਾ ਮਾਰੇ।
ਹਾਂ, ਜਾ ਭੱਜ ਭੱਜ,
ਚੱਲ ਜਾ।
ਚੱਲ।
ਬੜਾ ਜਮਾਨਾ ਭੈਣ ਚੋਦ ਮਾੜਾ ਆ। ਚੰਗੇ ਭਲੇ ਕੰਮ ਕਰਨ ਵਾਲੇ ਬੰਦੇ, ਤੁਸੀਂ ਕੰਮ ਕਰ ਲਓ। ਹੁਣ ਢਿੱਡ ਭਰ ਜੂ ਇਹਦੇ ਨਾਲ। ਆ ਗਿਆ।
ਲੈ ਮੇਰੀ ਗੱਲ ਸੁਣ ਲੈ, ਹੁਣ ਨੇੜੇ ਨਾ ਕਰ, ਹੁਣ
ਹਾਂ,
ਬਾਹਰ ਖੱਚ ਦੇ
ਸਿੱਧਾ ਬਠਿੰਡੇ ਠੋ।
ਬੜਾ ਮਾੜਾ ਟਾਈਮ ਆ ਗਿਆ। ਉੱਥੋਂ ਚੜਾਇਆ, ਚੜਾ ਕੇ ਮੈਂ ਗਲਤੀ ਕੀਤੀ, ਆਪਦੀ ਗਲਤੀ ਹੈ, ਪਰ ਚੜਾਉਣਾ ਨਹੀਂ ਸੀ। ਜੇ ਨਾ ਚੜਾਇਆ ਹੁੰਦਾ ਕੱਲ੍ਹ ਲੁੱਟੀ ਦੇ। ਬਹੁਤ ਮਾੜਾ ਟਾਈਮ ਆ ਗਿਆ।